ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਰਾਜਵੀਰ ਦੀ ਜ਼ਿੰਦਗੀ ਦੇ ਭਾਗ 9ਵੇਂ ਬਾਰੇ। ਸੋ ਭਾਗ 8ਵੇਂ ਵਿੱਚ ਤੁਸੀਂ ਵੇਖਿਆ ਵੀ ਬੱਬੂ ਹੋਰਾਂ ਨੂੰ ਘੇਰਾ ਪੈ ਜਾਂਦਾ, ਪਰ ਬੱਬੂ ਘੇਰਾ ਤੋੜ ਕੇ ਨਿਕਲ ਜਾਂਦਾ ਉੱਥੋਂ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਨੇ ਵੀ ਮਾਈਏ ਦੇ ਫੜੇ ਜਾਣ ਤੇ ਫਿਰ ਝੂਠੇ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰਨ ਅਤੇ ਹਰਮਿੰਦਰ ਸਿੰਘ ਲਾਲੇ ਦੀ ਸ਼ਹੀਦੀ ਦੀ ਖਬਰ ਨੇ ਸਾਰੀ ਜਥੇਬੰਦੀ ਦੇ ਸਿੰਘਾਂ ਨੂੰ ਸੁੰਨ ਕਰ ਦਿੱਤਾ। ਮਾਈਏ ਅਤੇ ਲਾਲੇ ਵਰਗੇ ਖਾੜਕੂ ਕਿਤੇ ਹਜ਼ਾਰਾਂ ਵਿੱਚ ਕੁਝ ਹੀ ਹੁੰਦੇ ਨੇ, ਉਹਨਾਂ ਦੀ ਸ਼ਹਾਦਤ ਨਾਲ ਜਥੇਬੰਦੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਕਹਿੰਦੇ ਮਾਈਏ ਅਤੇ ਲਾਲੇ ਦੀ ਬੇਵਕਤੀ ਸ਼ਹੀਦੀ ਨਾਲ ਬੱਬੂ ਬੁਰੀ ਤਰ੍ਹਾਂ ਟੁੱਟ ਗਿਆ ਸੀ। ਲਾਲੇ ਦੀ ਸ਼ਹੀਦੀ ਤੋਂ 2 ਦਿਨ ਬਾਅਦ ਹੀ ਬੱਬੂ ਰਾਜਵੀਰ ਦੇ ਡੇਰੇ ਤੇ ਪਹੁੰਚ ਗਿਆ। ਕਈ ਦਿਨ ਉਸ ਨੇ ਚੱਜ ਨਾਲ ਰੋਟੀ ਵੀ ਨਹੀਂ ਸੀ ਖਾਧੀ। ਮਾਈਏ ਅਤੇ ਲਾਲੇ ਨਾਲ ਬਿਤਾਏ ਪਲ ਯਾਦ ਕਰਕੇ ਉਹ ਭੁੱਬੀ ਰੋ ਪੈਂਦਾ। ਰਾਜਵੀਰ ਅਤੇ ਉਸ ਦਾ ਪਰਿਵਾਰ ਮਸੀਂ ਮਿੰਨਤਾਂ ਨਾਲ ਉਸ ਨੂੰ ਕੁਝ ਖਾਣ ਲਈ ਮਜਬੂਰ ਕਰਦੇ। ਰਾਜਵੀਰ ਦੀ ਮਾਤਾ ਬੱਬੂ ਨੂੰ ਬੁੱਕਲ ਵਿੱਚ ਲੈ ਕੇ ਆਪ ਵੀ ਮਾਈਏ ਨੂੰ ਚੇਤੇ ਕਰਕੇ ਧਾਹਾਂ ਰੋ ਪੈਂਦੀ। ਮਾਈਏ ਅਤੇ ਬੱਬੂ ਨੂੰ ਉਹ ਰਾਜਵੀਰ ਵਾਂਗ ਆਪਣੇ ਪੁੱਤ ਹੀ ਸਮਝਦੀ ਸੀ। ਸਮਾਂ ਸਾਰੇ ਦੁੱਖਾਂ ਦਾ ਦਾਰੂ ਹੈ, ਹੌਲੀ-ਹੌਲੀ ਸਾਰੇ ਜ਼ਖਮ ਭਰਾ ਦਿੰਦਾ ਹੈ। ਕੁਝ ਸਮੇਂ ਬਾਅਦ ਬੱਬੂ ਵੀ ਸੰਭਲ ਗਿਆ। ਜਦ ਉਹ ਰਾਜਵੀਰ ਹੋਰਾਂ ਕੋਲ ਜਾਣ ਲੱਗਾ ਤਾਂ ਰਾਜਵੀਰ ਦੀ ਮਾਤਾ ਨੇ ਉਸ ਨੂੰ ਇਕੱਲੇ ਨੂੰ ਨਾ ਜਾਣ ਦਿੱਤਾ, ਸਗੋਂ ਰਾਜਵੀਰ ਨੂੰ ਵੀ ਉਹਦੇ ਨਾਲ ਤੋਰ ਦਿੱਤਾ। ਰਾਜਵੀਰ ਅਤੇ ਬੱਬੂ ਕੁਝ ਦਿਨਾਂ ਵਿੱਚ ਹੀ ਭਾਈ ਗੁਰਦੀਪ ਸਿੰਘ ਦੀਪਾ ਹੇਰਾ ਹੋਰਾਂ ਕੋਲ ਪਹੁੰਚ ਗਏ। ਦੀਪਾ ਅਤੇ ਪ੍ਰਧਾਨ ਕਾਫੀ ਦਿਨਾਂ ਤੋਂ ਬੱਬੂ ਬਾਰੇ ਫਿਕਰਮੰਦ ਸਨ। ਬੱਬੂ ਨੂੰ ਸਹੀ ਸਲਾਮਤ ਦੇਖ ਕੇ ਉਹਨਾਂ ਦੀ ਪਰੇਸ਼ਾਨੀ ਦੂਰ ਹੋ ਗਈ। ਰਾਜਵੀਰ ਨੂੰ ਵੀ ਉਹ ਪਿਛਲੇ ਕਈ ਸਾਲਾਂ ਤੋਂ ਜਾਣਦੇ ਸਨ। ਸਾਰੇ ਸਿੰਘ ਇੱਕ ਦੂਜੇ ਨੂੰ ਗਲਵੱਕੜੀਆਂ ਪਾ ਕੇ ਮਿਲੇ। ਪ੍ਰਧਾਨ ਨੇ ਲਾਲੇ ਅਤੇ ਮਾਈਏ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਲਈ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕੀਤੀ। ਫਿਰ ਸਾਰਿਆਂ ਨੇ ਰਲ ਕੇ ਰੋਟੀ ਖਾਧੀ। ਰੋਟੀ ਖਾਣ ਤੋਂ ਬਾਅਦ ਦੀਪੇ ਨੇ ਉਹਨਾਂ ਸਾਰੇ ਹਾਲਾਤਾਂ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਸ਼ਾਮ ਦੇ ਘੁਸਮੁਸੇ ਜਿਹੇ ਵਿੱਚ ਅਚਾਨਕ ਹੀ ਪੁਲਿਸ ਦੀ ਜਿਪਸੀ ਨਾਲ ਟੱਕਰਾ ਹੋ ਗਿਆ, ਕਿਸ ਤਰ੍ਹਾਂ ਮਾਹੀਆ ਇੱਕ ਪਾਸੇ ਨੂੰ ਦੌੜਿਆ ਤੇ ਆਪ ਉਹ ਕਿੰਨ੍ਹਾਂ ਹਾਲਾਤਾਂ ਵਿੱਚ ਉੱਥੋਂ ਨਿਕਲਿਆ। ਭਾਈ ਦੀਪੇ ਤੋਂ ਬਾਅਦ ਬੱਬੂ ਨੇ ਲਾਲੇ ਦੀ ਸ਼ਹੀਦੀ ਦਾ ਸਾਰਾ ਵਿਸਤਾਰ ਸੁਣਾਇਆ। ਦੋ ਸਿੰਘਾਂ ਦੀ ਸ਼ਹੀਦੀ ਨੇ ਭਾਈ ਦੀਪੇ ਨੂੰ ਗੰਭੀਰ ਸੋਚਾਂ ਵਿੱਚ ਪਾ ਦਿੱਤਾ। ਕੁਝ ਦੇਰ ਸੋਚਣ ਤੋਂ ਬਾਅਦ ਭਾਈ ਦੀਪਾ ਬੋਲਿਆ ਵੀ ਪੁਲਿਸ ਦੀ ਵਧਦੀ ਸਖਤੀ ਕਾਰਨ ਸਾਨੂੰ ਕੁਝ ਦੇਰ punjab ਤੋਂ ਬਾਹਰ ਨਿਕਲ ਜਾਣਾ ਚਾਹੀਦਾ ਹੈ। ਗੁਰੀਲਾ ਲੜਾਈ ਦੇ ਅਸੂਲਾਂ ਮੁਤਾਬਕ ਜਦੋਂ ਦੁਸ਼ਮਣ ਥੋੜਾ ਅਵੇਸਲਾ ਹੋ ਜਾਵੇਗਾ, ਅਸੀਂ ਉਦੋਂ ਉਸ ਉੱਤੇ ਵਾਰ ਕਰਾਂਗੇ। ਦੀਪੇ ਦੀ ਸਲਾਹ ਨਾਲ ਸਾਰੇ ਸਿੰਘ ਸਹਿਮਤ ਸਨ। ਕੁਝ ਦਿਨ ਭਾਈ ਦੀਪੇ ਹੋਰਾਂ ਨਾਲ ਬਿਤਾਉਣ ਤੋਂ ਬਾਅਦ ਰਾਜਵੀਰ ਮੁੜ ਆਪਣੇ ਪਿੰਡ ਆ ਗਿਆ ਤੇ ਉਸ ਨੇ ਮੁੜ ਕਾਲਜ ਜਾਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਗੁਰਾਇਆਂ ਬੱਸ ਅੱਡੇ ਤੇ ਖੜੇ ਰਾਜਵੀਰ ਨੂੰ ਪੱਟੀ ਨੇ ਆ ਕੇ ਫਤਿਹ ਬੁਲਾਈ। ਭੱਟੀ ਅਤੇ ਉਸ ਦੇ ਲੁਟੇਰੇ ਸਾਥੀ ਜ਼ਮਾਨਤਾਂ ਤੇ ਜੇਲ੍ਹ ਤੋਂ ਬਾਹਰ ਆ ਗਏ ਸਨ। ਆਪਣਾ ਸਿੰਘ ਅੱਜ ਕੱਲ੍ਹ ਕਿੱਧਰ ਹੁੰਦਾ ਹੈ ਰਾਜਵੀਰ ਸਿਆਂ? ਪੱਟੀ ਨੇ ਬੁੱਲਾਂ ਵਿੱਚ ਮੁਸਕਰਾਉਂਦੇ ਹੋਏ ਰਾਜਵੀਰ ਨੂੰ ਪੁੱਛਿਆ। ਤੇਰਾ ਬੇਲੀ ਸੀ, ਤੈਨੂੰ ਜ਼ਿਆਦਾ ਪਤਾ ਹੋਣਾ ਮੇਰੇ ਨਾਲੋਂ ਕਿ ਉਹ ਕਿੱਧਰ ਹੁੰਦਾ ਹੈ। ਰਾਜਵੀਰ ਬੱਬੂ ਬਾਰੇ ਜਾਣਕਾਰੀ ਤੋਂ ਸਾਫ਼ ਹੀ ਮੁੱਕਰ ਗਿਆ। ਚੰਗਾ, ਜੇ ਨਹੀਂ ਦੱਸਣਾ ਤਾਂ ਤੇਰੀ ਮਰਜ਼ੀ, ਪਤਾ ਤਾਂ ਅਸੀਂ ਕਰ ਹੀ ਲੈਣਾ ਹੈ। ਪੱਟੀ ਚੇਤਾਵਨੀ ਭਰੇ ਲਹਿਜੇ ਨਾਲ ਬੋਲਿਆ। ਜਦੋਂ ਪਤਾ ਲੱਗ ਗਿਆ ਤਾਂ ਮੈਨੂੰ ਵੀ ਦੱਸ ਦਈਂ। ਇੰਨੀ ਗੱਲ ਆਖ ਕੇ ਰਾਜਵੀਰ ਕਾਲਜ ਜਾਣ ਵਾਲੀ ਬੱਸ ਜਾ ਚੜਿਆ।
ਜ਼ਮਾਨਤਾਂ ਤੇ ਜੇਲ੍ਹ ਵਿੱਚੋਂ ਬਾਹਰ ਆਉਣ ਤੋਂ ਬਾਅਦ ਭੱਟੀ ਅਤੇ ਉਸ ਦੇ ਕੁਝ ਸਾਥੀਆਂ ਨੇ ਪੁਲਿਸ ਲਈ ਕੈਟ ਵਜੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਭੱਟੀ ਨੇ ਆਪਣੇ ਕੁਝ ਸਾਥੀਆਂ ਨਾਲ ਜੰਡਿਆਲੇ ਕਾਲਜ ਵਿੱਚ ਵੀ ਗੇੜੇ ਮਾਰਨੇ ਸ਼ੁਰੂ ਕਰ ਦਿੱਤੇ ਸਨ। ਫੈਡਰੇਸ਼ਨ ਦੇ ਸਿੰਘਾਂ ਤੇ ਨਜ਼ਰ ਰੱਖਦਾ ਭੱਟੀ ਇਹੀ ਪਤਾ ਕਰਨ ਦੀ ਕੋਸ਼ਿਸ਼ ਕਰਦਾ ਸੀ ਵੀ ਕਿਹੜੇ-ਕਿਹੜੇ ਸਿੰਘ ਦੀ ਬੱਬੂ ਨਾਲ ਨੇੜਤਾ ਸੀ। ਪੈੜ ਦੱਬਣ ਵਾਲਿਆਂ ਵਾਂਗ ਪਤਾ ਕਰਦਾ ਕਰਦਾ ਭੱਟੀ ਇੱਕ ਦਿਨ ਰਾਜਵੀਰ ਦੇ ਡੇਰੇ ਤੇ ਪਹੁੰਚ ਗਿਆ। ਰਾਜਵੀਰ ਉਸ ਵਕਤ ਘਰ ਨਹੀਂ ਸੀਗਾ। ਭੱਟੀ ਘਰ ਵਾਲਿਆਂ ਨੂੰ ਧਮਕੀ ਜਿਹੀ ਦੇ ਕੇ ਚਲਾ ਗਿਆ ਕਿ ਰਾਜਵੀਰ ਨੂੰ ਆਖਿਓ ਕਿ ਬੱਬੂ ਬਾਰੇ ਦੱਸ ਦੇਵੇ, ਨਹੀਂ ਤਾਂ ਸਾਰੇ ਟੱਬਰ ਨੂੰ ਨਤੀਜੇ ਭੁਗਤਣੇ ਪੈਣਗੇ। ਸ਼ਾਮ ਢਲੇ ਜਦ ਰਾਜਵੀਰ ਘਰ ਆਇਆ ਤਾਂ ਘਰਦਿਆਂ ਨੇ ਉਸ ਨੂੰ ਭੱਟੀ ਦੀ ਧਮਕੀ ਬਾਰੇ ਦੱਸਿਆ। ਉਹ ਉਸੇ ਵਕਤ ਸਕੂਟਰ ਲੈ ਕੇ ਘਰੋਂ ਨਿਕਲ ਗਿਆ। ਰਾਤ ਉਸਨੇ ਮਨਜੀਤ ਸਿੰਘ ਮੰਗੇ ਦੇ ਘਰ ਪਿੰਡ ਗੁਜ਼ਾਰੀ। ਦੂਜੇ ਦਿਨ ਸਾਝਰੇ ਉਹ ਨਿਰਮਲ ਸਿੰਘ ਨਿੰਮੇ ਨੂੰ ਜਾ ਮਿਲਿਆ। ਉਸ ਨੂੰ ਦੇਖਦਿਆਂ ਹੀ ਨਿੰਮੇ ਨੂੰ ਚਾਅ ਚੜ੍ਹ ਗਿਆ। ਉਹ ਆ ਬਈ ਭਰਾਵਾ, ਤੇਰੇ ਤਾਂ ਦਰਸ਼ਨ ਹੀ ਮਹਿੰਗੇ ਹੋ ਗਏ। ਨਿੰਮਾ ਰਾਜਵੀਰ ਨੂੰ ਗਲਵੱਕੜੀ ਵਿੱਚ ਲੈ ਕੇ ਬੋਲਿਆ, ਆਪਾਂ ਕਿੱਥੇ ਜਾਣਾ ਜਥੇਦਾਰਾ, ਤੇਰੇ ਚਰਨਾਂ ਵਿੱਚ ਹੀ ਰਹਿੰਦੇ ਆ। ਰਾਜਵੀਰ ਨੇ ਹੱਸਦੇ ਹੋਏ ਆਖਿਆ, ਉਹ ਨਹੀਂ ਉਹ ਭਰਾਵਾ, ਚਰਨ ਤਾਂ ਆਪਾਂ ਗੁਰੂ ਜੀ ਦੇ ਰਹਿਣਾ। ਤੂੰ ਸੁਣਾ, ਅੱਜ ਫੌਜਾਂ ਸਾਡੇ ਕਨੀ ਕਿਵੇਂ ਪਧਾਰੀਆਂ ਨੇ? ਨਿੰਮੇ ਨੇ ਰਾਜਵੀਰ ਕੋਲੋਂ ਆਉਣ ਦਾ ਕਾਰਨ ਪੁੱਛਿਆ। ਉਹ ਜਥੇਦਾਰਾ, ਭੱਟੀ ਮੈਨੂੰ ਮਿਲਣ ਲਈ ਕੁਝ ਜ਼ਿਆਦਾ ਹੀ ਕਾਹਲਾ ਪਿਆ ਹੋਇਆ, ਤੇਰੀ ਸਲਾਹ ਲੈਣ ਆਇਆ ਵੀ ਕੀ ਕੀਤਾ ਜਾਵੇ। ਰਾਜਵੀਰ ਨੇ ਆਪਣੇ ਆਉਣ ਦਾ ਕਾਰਨ ਬਿਆਨ ਕਰ ਦਿੱਤਾ। ਭੱਟੀ ਪੁਲਿਸ ਦਾ ਕੈਟ ਬਣ ਚੁੱਕਿਆ ਹੈ, ਆਪਾਂ ਸਾਰਿਆਂ ਨੂੰ ਉਹਦੇ ਕੋਲੋਂ ਖਬਰਦਾਰ ਰਹਿਣਾ ਚਾਹੀਦਾ ਹੈ। ਆਪਣੇ ਇੱਕ ਦੋ ਹੋਰ ਸਿੰਘਾਂ ਦੇ ਘਰੀਂ ਵੀ ਉਹ ਗੇੜੇ ਮਾਰ ਕੇ ਆਇਆ। ਆਪਾਂ ਪਹਿਲਾਂ ਬੱਬੂ ਹੋਰਾਂ ਨਾਲ ਸਲਾਹ ਕਰਦੇ ਹਾਂ, ਫਿਰ ਦੇਖਦੇ ਹਾਂ ਕਿ ਕੀ ਕੀਤਾ ਜਾਵੇ। ਨਿੰਮੇ ਨੇ ਇੱਕ ਸਾਹ ਵਿੱਚ ਹੀ ਸਾਰੀ ਗੱਲ ਨਿਬੇੜ ਦਿੱਤੀ। ਚੰਗਾ ਫਿਰ ਜਥੇਦਾਰਾ, ਮੈਂ ਚੱਲਦਾ, ਤੂੰ ਬੱਬੂ ਹੋਰਾਂ ਦਾ ਪਤਾ ਕਰ। ਐਨੀ ਗੱਲ ਆਖ ਕੇ ਰਾਜਵੀਰ ਜਾਣ ਲਈ ਤਿਆਰ ਹੋ ਗਿਆ। ਨਿੰਮਾ ਉਸ ਨੂੰ ਦਰਵਾਜ਼ੇ ਤੱਕ ਛੱਡਣ ਆਇਆ। ਰਾਜਵੀਰ ਜਦ ਵਾਪਸ ਆਪਣੇ ਘਰ ਆਇਆ ਤਾਂ ਕਹਾਣੀ ਖਰਾਬ ਹੋ ਚੁੱਕੀ ਸੀ। ਕੱਲ੍ਹ ਰਾਤੀ ਪੁਲਿਸ ਨੇ ਛਾਪਾ ਮਾਰਿਆ ਸੀ। ਰਾਜਵੀਰ ਦੇ ਘਰ ਨਾ ਹੋਣ ਕਾਰਨ ਪੁਲਿਸ ਵਾਲੇ ਘਰਦਿਆਂ ਨੂੰ ਧਮਕੀ ਦੇ ਕੇ ਗਏ ਸਨ ਕਿ ਰਾਜਵੀਰ ਨੂੰ ਥਾਣੇ ਪੇਸ਼ ਕਰਵਾਓ, ਨਹੀਂ ਤਾਂ ਸਾਰੇ ਟੱਬਰ ਨੂੰ ਥਾਣੇ ਲਿਜਾ ਕੇ ਜਲੀਲ ਕਰਾਂਗੇ। ਹੁਣ ਕੀ ਕਰੀਏ ਪੁੱਤ? ਮਾਂ ਨੇ ਪਰੇਸ਼ਾਨ ਲਹਿਜ਼ੇ ਵਿੱਚ ਪੁੱਛਿਆ। ਕਰਨਾ ਕੀ ਹੈ ਮਾਂ, ਜੋ ਸਤਿਗੁਰ ਨੂੰ ਮਨਜ਼ੂਰ ਹੋਇਆ ਉਹੀ ਕੁਝ ਹੋਣਾ ਹੈ। ਥਾਣੇ ਪੇਸ਼ ਹੋਣ ਵਾਲਾ ਤਾਂ ਵਰਕਾ ਹੀ ਪਾੜ ਦਿਓ। ਮੈਂ ਪੁਲਿਸ ਦਾ ਤਸ਼ੱਦਦ ਸਹਿ ਕੇ ਮਰਨ ਨਾਲੋਂ ਮੈਦਾਨੇ ਜੰਗ ਵਿੱਚ ਜੂਝ ਕੇ ਸ਼ਹੀਦ ਹੋਣਾ ਜ਼ਿਆਦਾ ਪਸੰਦ ਕਰਾਂਗਾ। ਐਨੀ ਗੱਲ ਆਖ ਮਾਂ ਦੇ ਪੈਰੀਂ ਹੱਥ ਲਾ ਰਾਜਵੀਰ ਘਰੋਂ ਬਾਹਰ ਹੋ ਗਿਆ। ਰਾਤ ਆਪਣੇ ਇੱਕ ਦੋਸਤ ਦੇ ਘਰ ਕੱਟ ਕੇ ਉਹ ਦੂਸਰੇ ਦਿਨ ਨਿਰਮਲ ਸਿੰਘ ਨਿੰਮੇ ਕੋਲ ਪਹੁੰਚ ਗਿਆ। ਉਸੇ ਦਿਨ ਸ਼ਾਮ ਦੇ ਘੁਸਮੁਸੇ ਜਿਹੇ ਵਿੱਚ ਉਹ ਦੋਨੋਂ ਜਣੇ ਬੱਬੂ ਦੀ ਠਾਹਰ ਤੇ ਬੱਬੂ ਨੂੰ ਜਾ ਮਿਲੇ। ਬੱਬੂ ਉਹਨਾਂ ਦੋਹਾਂ ਨੂੰ ਜੱਫੀ ਪਾ ਕੇ ਮਿਲਿਆ। ਤੇਰੇ ਯਾਰ ਨੇ ਹੁਣ ਸਾਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਹੈ। ਨਿੰਮੇ ਨੇ ਬੱਬੂ ਨੂੰ ਭੱਟੀ ਬਾਰੇ ਟਕੋਰ ਕੀਤੀ। ਉਹ ਹਾਂ ਜਥੇਦਾਰਾ, ਪਤਾ ਤਾਂ ਮੈਨੂੰ ਵੀ ਲੱਗ ਗਿਆ ਹੈ, ਕਰਦੇ ਆ ਉਹਦਾ ਵੀ ਕੋਈ ਜੁਗਾੜ, ਬੱਬੂ ਬੋਲਿਆ। ਚਾਹ ਪੀਣ ਤੋਂ ਬਾਅਦ ਨਿੰਮਾ ਜਾਣ ਲਈ ਤਿਆਰ ਹੋ ਗਿਆ। ਚੰਗਾ ਬਈ ਭਰਾਵੋ, ਗੁਰੂ ਤੁਹਾਡੇ ਅੰਗ ਸੰਗ ਸਹਾਈ ਹੋਵੇ, ਮੈਨੂੰ ਹੁਣ ਛੁੱਟੀਆਂ ਬਖਸ਼ੋ। ਫਤਿਹ ਬੁਲਾ ਕੇ ਨਿੰਮਾ ਬੂਹਿਓਂ ਬਾਹਰ ਹੋ ਗਿਆ। ਕੁਝ ਦਿਨਾਂ ਬਾਅਦ ਹੀ ਬੱਬੂ ਅਤੇ ਰਾਜਵੀਰ ਦੀਪੇ ਅਤੇ ਪ੍ਰਧਾਨ ਨੂੰ ਜਾ ਮਿਲੇ। ਪੰਜਾਬ ਤੋਂ ਬਾਹਰ ਜਾਣ ਦਾ ਵਿਚਾਰ ਦੀਪੇ ਨੇ ਆਪ ਹੀ ਤਿਆਗ ਦਿੱਤਾ ਸੀ। ਹੁਣ ਤਾਂ ਉਹ ਨਵੇਂ ਸਿਰੇ ਤੋਂ ਜਥੇਬੰਦੀ ਨੂੰ ਮੁੜ ਤੋਂ ਜਥੇਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਪੂਰਾ ਇੱਕ ਹਫ਼ਤਾ ਇਹਨਾਂ ਯਾਰਾਂ ਨੇ ਇਕੱਠਿਆਂ ਹੀ ਬਿਤਾਇਆ। ਕਾਫੀ ਲੰਬੀਆਂ ਵਿਚਾਰਾਂ ਹੋਈਆਂ। ਖਾਲਿਸਤਾਨ ਦੀ ਲਹਿਰ ਨੂੰ ਹੋਰ ਪ੍ਰਚੰਡ ਕਰਨ ਲਈ ਸਾਰਿਆਂ ਨੇ ਆਪੋ ਆਪਣੇ ਸੁਝਾਅ ਦਿੱਤੇ।
ਹਫ਼ਤੇ ਬਾਅਦ ਉਹ ਚਾਰੇ ਜਣੇ ਦੋ ਦੋ ਦਾ ਗਰੁੱਪ ਬਣਾ ਕੇ ਵੱਖੋ ਵੱਖਰੇ ਰਾਹਾਂ ਵੱਲ ਨੂੰ ਹੋ ਤੁਰੇ। ਪ੍ਰਧਾਨ ਅਤੇ ਬੱਬੂ ਨਕੋਦਰ ਦੇ ਇਲਾਕੇ ਵੱਲ ਚਲੇ ਗਏ, ਜਦਕਿ ਦੀਪਾ ਤੇ ਰਾਜਵੀਰ ਨਵਾਂ ਸ਼ਹਿਰ ਦੇ ਇਲਾਕੇ ਵੱਲ ਨਿਕਲ ਗਏ। ਰਾਜਵੀਰ ਤੇ ਦੀਪਾ ਇੱਕ ਦੂਜੇ ਨੂੰ ਪਿਛਲੇ ਕਈ ਸਾਲਾਂ ਤੋਂ ਜਾਣਦੇ ਸਨ, ਪਰ ਹੁਣ ਵਾਂਗ ਦੋਹਾਂ ਨੇ ਇਕੱਠਿਆਂ ਸਮਾਂ ਪਹਿਲਾਂ ਨਹੀਂ ਸੀ ਬਿਤਾਇਆ। 6 ਫੁੱਟ 1 ਇੰਚ ਕੱਦ ਦਾ ਮਾਲਕ ਭਾਈ ਗੁਰਦੇਵ ਸਿੰਘ ਦੀਪਾ ਰਾਜਵੀਰ ਨਾਲ ਕਾਫੀ ਘੁਲ ਮਿਲ ਗਿਆ। ਪੁਲਿਸ ਮੁਖਬਰਾਂ ਕੌਮ ਦੋਖੀਆਂ ਲਈ ਖੌਫ ਬਣਿਆ ਦੀਪਾ ਅਸਲ ਵਿੱਚ ਬਹੁਤ ਹੀ ਹਸਮੁਖ ਸੀ। ਚੁਟਕਲੇ ਸੁਣਾ ਸੁਣਾ ਕੇ ਉਹ ਹਸਾ ਹਸਾ ਕੇ ਢਿੱਡ ਦੁਖਣ ਲਾ ਦਿੰਦਾ। ਚੁਸਤ ਅਤੇ ਫੁਰਤੀਲਾ ਇੰਨਾ ਕਿ ਜਥੇਬੰਦੀ ਦੇ ਕਈ ਸਿੰਘ ਉਸ ਨੂੰ ਉੱਡਣਾ ਸੱਪ ਕਹਿ ਕੇ ਬੁਲਾਉਂਦੇ। ਕੁਝ ਦਿਨਾਂ ਵਿੱਚ ਹੀ ਦੀਪਾ ਤੇ ਰਾਜਵੀਰ ਆਪਸ ਵਿੱਚ ਕਾਫੀ ਖੁੱਲ੍ਹ ਗਏ। ਆਪਸ ਵਿੱਚ ਵਿਚਾਰ ਚਰਚਾ ਕਰਦੇ ਕਰਦੇ ਜਦ ਰਾਜਵੀਰ ਕਈ ਤਰ੍ਹਾਂ ਦੇ ਸਵਾਲ ਉਠਾਉਂਦਾ ਤਾਂ ਦੀਪਾ ਇੱਕ ਗੱਲ ਜ਼ਰੂਰ ਕਹਿੰਦਾ ਕਿ ਯਾਰ, ਤੂੰ ਵਕੀਲਾਂ ਵਾਂਗ ਸਵਾਲ ਬਹੁਤ ਕਰਦਾ ਹੈ। ਅੱਜ ਵੀ ਉਹ ਉਸੇ ਤਰ੍ਹਾਂ ਹੀ ਵਿਚਾਰ ਚਰਚਾ ਵਿੱਚ ਖੁੱਭੇ ਹੋਏ ਸਨ ਕਿ ਸੜਕ ਦੇ ਕਿਨਾਰੇ ਬਣੇ ਘਰਾਂ 'ਚੋਂ ਉੱਚੀ ਉੱਚੀ ਆਵਾਜ਼ਾਂ ਆ ਰਹੀਆਂ ਸਨ। ਘਰ ਦਾ ਸ਼ਰਾਬੀ ਮਰਦ ਘਰ ਦੀਆਂ ਔਰਤਾਂ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢ ਰਿਹਾ ਸੀ। ਤੜਕੇ ਦੇ 2 ਵਜੇ ਸਾਰੇ ਪਾਸੇ ਚੁੱਪ ਛਾਈ ਹੋਈ ਸੀ। ਰਾਤ ਦੇ ਹਨੇਰੇ ਵਿੱਚ ਦੀਪੇ ਹੋਰਾਂ ਦੇ ਗਾਉਣ ਦੀ ਆਵਾਜ਼ ਸੁਣ ਕੇ ਸ਼ਰਾਬੀ ਘਰ ਤੋਂ ਬਾਹਰ ਨਿਕਲ ਆਇਆ। "ਕਿਹੜਾ ਭੈਣ ਦਾ ਅੱਧੀ ਰਾਤ ਨੂੰ ਗਾਣੇ ਗਾਉਂਦਾ ਫਿਰਦਾ ਹੈ?" ਸ਼ਰਾਬੀ ਨੇ ਉਹਨਾਂ ਨੂੰ ਲਲਕਾਰ ਕੇ ਕਿਹਾ। ਆਪਣੀ ਮਸਤੀ ਵਿੱਚ ਗਾਉਂਦੇ ਜਾਂਦੇ ਉਹ ਦੋਵੇਂ ਜਣੇ ਥਾਂ ਤੇ ਹੀ ਰੁਕ ਗਏ। "ਹੁਣ ਇਹਦਾ ਕੀ ਕਰੀਏ?" ਦੀਪੇ ਨੇ ਮੁਸਕਰਾ ਕੇ ਰਾਜਵੀਰ ਨੂੰ ਪੁੱਛਿਆ। "ਤੁਹਾਡੀ ਮਰਜ਼ੀ ਹੈ ਭਾਜੀ," ਰਾਜਵੀਰ ਬੋਲਿਆ। ਸਾਈਕਲ ਇੱਕ ਰੁੱਖ ਨਾਲ ਖੜ੍ਹਾ ਕਰਕੇ ਉਹ ਦੋਨੋਂ ਜਣੇ ਸ਼ਰਾਬੀ ਦੇ ਕੋਲ ਚਲੇ ਗਏ। "ਕੀ ਗੱਲ ਹੈ ਭਾਜੀ?" ਦੀਪੇ ਨੇ ਸ਼ਰਾਬੀ ਦੇ ਕੋਲ ਜਾ ਕੇ ਪੁੱਛਿਆ। "ਤੁਸੀਂ ਭੈਣ ਅੱਧੀ ਰਾਤ ਨੂੰ ਹੇਕਾਂ ਲਾਉਂਦੇ ਫਿਰਦੇ ਹੋ, ਭਿਓ ਦਾ ਰਾਜ ਸਮਝਿਆ?" ਸ਼ਰਾਬੀ ਨੇ ਉਹਨਾਂ ਦੇ ਮੋਢਿਆਂ ਤੇ ਟੰਗੀਆਂ ਬੰਦੂਕਾਂ ਨਹੀਂ ਸੀ ਦੇਖੀਆਂ। ਇਸ ਤੋਂ ਪਹਿਲਾਂ ਕਿ ਸ਼ਰਾਬੀ ਕੁਝ ਹੋਰ ਬੋਲਦਾ, ਦੀਪੇ ਨੇ AK-56 ਦਾ ਵੱਟ ਪੂਰੇ ਜ਼ੋਰ ਨਾਲ ਉਹਦੀ ਹਿੱਕ ਵਿੱਚ ਮਾਰਿਆ। ਸ਼ਰਾਬੀ ਚੀਕ ਮਾਰ ਕੇ ਪਿੱਠ ਪਰਨੇ ਸੜਕ ਤੇ ਜਾ ਡਿੱਗਿਆ। ਦੀਪੇ ਨੇ ਬੰਦੂਕ ਉਹਦੇ ਵੱਲ ਸਿੱਧੀ ਕਰ ਦਿੱਤੀ। ਸ਼ਰਾਬੀ ਦੀ ਚੀਕ ਸੁਣ ਕੇ ਘਰ ਦੀਆਂ ਔਰਤਾਂ ਬਾਹਰ ਵੱਲ ਨੂੰ ਦੌੜੀਆਂ ਆਈਆਂ। ਸ਼ਰਾਬੀ ਉੱਤੇ ਬੰਦੂਕ ਤਣੀ ਦੇਖ ਕੇ ਉਹ ਸ਼ਰਾਬੀ ਉੱਤੇ ਲੰਬੀਆਂ ਪੈ ਗਈਆਂ। "ਨਾ ਵੇ ਪੁੱਤ, ਮਾਰੀਂ ਨਾ ਵੇ ਪੁੱਤ, ਇਹ ਤਾਂ ਸ਼ਰਾਬੀ ਐ, ਮਾਫ਼ ਕਰ ਦੇ। ਇਸ ਸ਼ਰਾਬੀ ਸਾਨ੍ਹ ਨੂੰ ਅੰਦਰ ਬੰਨ੍ਹ ਕੇ ਰੱਖ ਮਾਤਾ, ਬਾਹਰ ਨਿਕਲਿਆ ਤਾਂ ਐਵੇਂ ਮਾਰਿਆ ਜਾਊਗਾ," ਦੀਪੇ ਦੀ ਆਵਾਜ਼ ਗਰਜੀ। ਸ਼ਰਾਬੀ ਨੂੰ ਉੱਥੇ ਛੱਡ ਉਹ ਸਾਈਕਲ ਚੁੱਕ ਫੇਰ ਅੱਗੇ ਨੂੰ ਤੁਰ ਪਏ। "ਸ਼ਰਾਬੀ ਨਹੀਂ ਮੁੜ ਕੇ ਕਿਸੇ ਨੂੰ ਗਾਣੇ ਗਾਣੋਂ ਰੋਕਦਾ," ਰਾਜਵੀਰ ਨੇ ਹੱਸਦੇ ਹੋਏ ਕਿਹਾ। "ਸ਼ਰਾਬੀ ਦੀ ਗੱਲ ਛੱਡ ਯਾਰ, ਤੂੰ ਇਹ ਸੋਚ ਵੀ ਜਿਹੜੀਆਂ ਔਰਤਾਂ ਨੂੰ ਉਹ ਕੁਝ ਮਿੰਟ ਪਹਿਲਾਂ ਗੰਦੀਆਂ ਗੰਦੀਆਂ ਗਾਲਾਂ ਕੱਢ ਰਿਹਾ ਸੀ, ਉਹੀ ਔਰਤਾਂ ਕਿਸ ਤਰ੍ਹਾਂ ਉਸ ਨੂੰ ਬਚਾਉਣ ਲਈ ਉਸ ਉੱਤੇ ਲੰਬੀਆਂ ਪੈ ਗਈਆਂ। ਯਾਰ, ਰੱਬ ਨੇ ਵੀ ਔਰਤ ਦੇ ਸੀਨੇ ਵਿੱਚ ਕਮਾਲ ਦਾ ਦਿਲ ਪਾਇਆ ਹੈ, ਹਮੇਸ਼ਾ ਆਪਣਿਆਂ ਤੋਂ ਕੁਰਬਾਨ ਹੋਣ ਨੂੰ ਤਿਆਰ ਰਹਿੰਦੀਆਂ ਨੇ।" ਦੀਪਾ ਔਰਤਾਂ ਦੀ ਕੁਰਬਾਨੀ ਦੀ ਭਾਵਨਾ ਤੇ ਕੁਰਬਾਨ ਜਾ ਰਿਹਾ ਸੀ। ਹੁਣ ਕਈ ਦਿਨ ਬਾਅਦ ਅੱਜ ਫੇਰ ਸਾਰੇ ਸਿੰਘ ਇਕੱਠੇ ਹੋਏ ਸਨ। ਦੀਪੇ ਦੇ ਚੁਟਕਲੇ ਸੁਣ ਸੁਣ ਸਾਰਿਆਂ ਦੇ ਢਿੱਡ ਦੁਖਣ ਲੱਗ ਪਏ। ਦੀਪੇ ਦੀ ਇਹ ਸਿਫਤ ਸੀ ਕਿ ਉਹ ਹਮੇਸ਼ਾ ਹੀ ਫੁੱਲਾਂ ਵਾਂਗ ਖਿੜਿਆ ਰਹਿੰਦਾ ਸੀ। ਜਦ ਹਾਸਿਆਂ ਦਾ ਦੌਰ ਥੋੜ੍ਹਾ ਜਿਹਾ ਰੁਕਿਆ ਤਾਂ ਪ੍ਰਧਾਨ ਨੇ ਨਾਲ ਆਏ ਦੋ ਨਵੇਂ ਸਿੰਘਾਂ ਦੀ ਜਾਣ ਪਛਾਣ ਕਰਾਈ। ਇਹਨਾਂ ਵਿੱਚੋਂ ਇੱਕ ਛਿੰਦਰ ਸਿੰਘ ਰਾਜੂ ਸੀ, ਜੋ ਕਿ ਬੱਬੂ ਤੇ ਨਾਲ ਰਾਜਵੀਰ ਦੇ ਲੰਬੜ ਦਾ ਕੰਮ ਕਰਨ ਲੱਗ ਗਿਆ ਸੀ। ਦੂਜੇ ਸਿੰਘ ਦਾ ਨਾਂ ਜਤਿੰਦਰ ਸਿੰਘ ਸੀ। ਦੀਪੇ ਨੇ ਬੱਬੂ ਨੂੰ ਕਮਾਂਡੋ ਫੋਰਸ ਦਾ ਜਲੰਧਰ ਦਾ ਏਰੀਆ ਕਮਾਂਡਰ ਨਿਯੁਕਤ ਕਰ ਦਿੱਤਾ ਅਤੇ ਰਾਜੂ, ਰਾਜਵੀਰ ਤੇ ਜਤਿੰਦਰ ਨੂੰ ਉਸ ਦੀ ਅਗਵਾਈ ਵਿੱਚ ਚੱਲਣ ਲਈ ਆਖਿਆ।
ਬੱਬੂ, ਰਾਜੂ ਅਤੇ ਰਾਜਵੀਰ ਤਾਂ ਇੱਕ ਦੂਜੇ ਨੂੰ ਪਹਿਲਾਂ ਤੋਂ ਹੀ ਜਾਣਦੇ ਸਨ। ਜਤਿੰਦਰ ਵੀ ਜਲਦ ਹੀ ਉਹਨਾਂ ਨਾਲ ਘੁਲ ਮਿਲ ਗਿਆ। ਹੁਣ ਇਹ ਚਾਰੇ ਜਣੇ ਰਾਤਾਂ ਨੂੰ ਪੈਦਲ ਮਾਰਚ ਕਰਦੇ, ਆਪਣੀਆਂ ਨਵੀਆਂ ਠਾਰਾਂ ਬਣਾਉਂਦੇ ਅਤੇ ਨਾਲ ਹੀ ਲੋਕਾਂ ਨੂੰ ਲਹਿਰ ਪ੍ਰਤੀ ਜਾਗਰੂਕ ਕਰਦੇ। ਸਿਆਲ ਦੀਆਂ ਠੰਡੀਆਂ ਰਾਤਾਂ ਉਹ ਸੱਪਾਂ ਦੀਆਂ ਸਿਰੀਆਂ ਮਿੱਧਦੇ ਆਪਣੇ ਮੰਜ਼ਿਲ ਵੱਲ ਨੂੰ ਤੁਰ ਪਏ ਸਨ। ਪੂਰੀ ਰਾਤ ਤੁਰਨ ਤੋਂ ਬਾਅਦ ਤੜਕੇ ਦੇ 3 ਕੁ ਵਜੇ ਉਹ ਦਿਆਲਪੁਰ ਪਹੁੰਚ ਗਏ। ਜਿਸ ਘਰ ਵਿੱਚ ਉਹ ਪਹੁੰਚੇ, ਉਹ ਅਸਲ ਵਿੱਚ ਭਾਈ ਰਣਜੀਤ ਸਿੰਘ ਢਡਵਾਲ ਦੀ ਠਾਰ ਸੀ, ਜਿੱਥੇ ਬੱਬੂ ਵੀ ਕਈ ਵਾਰ ਆ ਚੁੱਕਾ ਸੀ, ਜਦੋਂ ਭਾਈ ਰਣਜੀਤ ਸਿੰਘ ਢਡਵਾਲ ਚੜ੍ਹਦੀ ਕਲਾ ਵਿੱਚ ਸੀ। ਸੋ ਸਾਰੇ ਘਰ ਵਾਲੇ ਬੱਬੂ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਘਰ ਵਾਲਿਆਂ ਦੇ ਵੱਡੇ ਮੁੰਡੇ ਨੇ ਮੋਟਰ ਚਲਾ ਦਿੱਤੀ। ਵਾਰੀ-ਵਾਰੀ ਸਾਰਿਆਂ ਨੇ ਇਸ਼ਨਾਨ ਕੀਤਾ। ਫਿਰ ਬੱਬੂ ਪਾਠ ਕਰਨ ਬੈਠ ਗਿਆ ਤੇ ਉਹ ਤਿੰਨੇ ਜਣੇ gurbani ਸਰਵਣ ਕਰਨ ਲੱਗ ਪਏ। ਪਾਠ ਕਰਨ ਉਪਰੰਤ ਘਰ ਵਾਲਿਆਂ ਨੇ ਮੁੰਡੇ ਨੂੰ ਪਹਿਰੇ ਤੇ ਬਿਠਾ ਕੇ ਉਹਨਾਂ ਚਾਰੇ ਜਾਣਿਆਂ ਦੇ ਮੰਜੇ ਮੱਲ ਲਏ। ਸਾਰੀ ਰਾਤ ਤੁਰਨ ਕਾਰਨ ਥੱਕਿਆਂ ਨੂੰ ਝੱਟ ਹੀ ਨੀਂਦ ਨੇ ਦਬੋਚ ਲਿਆ। ਕਹਿੰਦੇ ਰਾਤ ਢਲੀ ਤੋਂ ਜਦ ਉਹ ਰੋਟੀ ਪਾਣੀ ਖਾ ਕੇ ਜਾਣ ਲੱਗੇ ਤਾਂ ਘਰ ਵਾਲਿਆਂ ਦੇ ਮੁੰਡੇ ਨੇ ਉਹਨਾਂ ਦਾ ਰਾਹ ਰੋਕ ਲਿਆ। ਉਹ ਕਹਿੰਦਾ ਵੀ ਮੈਂ ਵੀ ਤੁਹਾਡੇ ਨਾਲ ਜਾਣਾ ਹੈ ਭਾਜੀ, ਮੈਂ ਵੀ ਕੌਮ ਦੀ ਸੇਵਾ ਕਰਨੀ ਚਾਹੁੰਦਾ ਹਾਂ। ਮੁੰਡਾ ਬੱਬੂ ਨੂੰ ਮੁਖਾਤਿਬ ਹੋ ਕੇ ਬੋਲਿਆ, ਆਹ ਜਿਹੜੀ ਤੁਸੀਂ ਸਾਨੂੰ ਆਇਆਂ ਨੂੰ ਲੰਗਰ ਪਾਣੀ ਛਕਾਉਣ ਦੀ ਸੇਵਾ ਕਰਦੇ ਹੋ, ਇਹ ਸਭ ਤੋਂ ਵੱਡੀ ਸੇਵਾ ਹੈ। ਬੱਬੂ ਨੇ ਉਹਨੂੰ ਟਾਲਣ ਲਈ ਆਖਿਆ, ਨਹੀਂ ਭਾਜੀ, ਤੁਸੀਂ ਵੀ ਮੈਨੂੰ ਰਣਜੀਤ ਭਾਜੀ ਵਾਂਗੂ ਟਾਲੀ ਜਾਂਦੇ ਹੋ, ਮੈਂ ਤਾਂ ਅੱਜ ਤੁਹਾਡੇ ਨਾਲ ਜਾਣਾ ਹੀ ਜਾਣਾ ਹੈ। ਮੁੰਡਾ ਜਿੱਦ ਫੜੀ ਬੈਠਾ ਸੀ। ਉਹ ਤੇਰੇ ਘਰਦਿਆਂ ਨੇ ਸਾਨੂੰ ਬਦ ਅਸੀਸਾਂ ਦੇਣੀਆਂ ਭਰਾਵਾ, ਕਿ ਇੱਕ ਤਾਂ ਖਾੜਕੂਆਂ ਨੂੰ ਰੋਟੀ ਖਵਾਓ, ਦੂਜੇ ਉਹ ਸਾਡੇ ਮੁੰਡਿਆਂ ਨੂੰ ਵੀ ਮੌਤ ਦੇ ਮੂੰਹ ਵੱਲ ਨੂੰ ਲਈ ਜਾਂਦੇ ਨੇ। ਹੱਸਦੇ ਹੋਏ ਬੱਬੂ ਨੇ ਮੁੰਡੇ ਨੂੰ ਸਮਝਾਇਆ, ਮੈਨੂੰ ਨਹੀਂ ਪਤਾ ਕੁਝ ਵੀ, ਮੈਂ ਤਾਂ ਬਸ ਤੁਹਾਡੇ ਨਾਲ ਹੀ ਜਾਣਾ ਅੱਜ। ਮੁੰਡਾ ਤਾਂ ਜਮਾਂ ਹੀ ਖਹਿੜਾ ਪੈ ਗਿਆ ਸੀ। ਆਪਾਂ ਇੰਜ ਕਰਦੇ ਹਾਂ ਕਿ ਜਦੋਂ ਅਸੀਂ ਅਗਲੀ ਵਾਰੀ ਆਏ ਉਦੋਂ ਅਸੀਂ ਤੈਨੂੰ ਆਪਣੇ ਨਾਲ ਲੈ ਜਾਵਾਂਗੇ, ਨਾਲੇ ਉਦੋਂ ਤੱਕ ਮੈਂ ਵੱਡੇ ਭਾਜੀ ਹੋਰਾਂ ਨਾਲ ਵੀ ਸਲਾਹ ਕਰ ਲਵਾਂਗਾ। ਬੱਬੂ ਦਾ ਇਸ਼ਾਰਾ ਦੀਪੇ ਵੱਲ ਸੀ। ਤੁਸੀਂ ਮੈਨੂੰ ਕਿਤੇ ਝੂਠੇ ਲਾਰੇ ਤਾਂ ਨਹੀਂ ਲਾ ਰਹੇ? ਮੁੰਡੇ ਨੂੰ ਬੱਬੂ ਦੀ ਗੱਲ ਦਾ ਯਕੀਨ ਨਹੀਂ ਸੀ ਆ ਰਿਹਾ। ਦੇਖ ਮੇਰੀ ਗੱਲ ਸੁਣ, ਦੀਪੇ ਭਾਜੀ ਦੀ ਸਲਾਹ ਤੋਂ ਬਿਨਾਂ ਅਸੀਂ ਤੈਨੂੰ ਆਪਣੀ ਜਥੇਬੰਦੀ ਵਿੱਚ ਸ਼ਾਮਲ ਨਹੀਂ ਕਰ ਸਕਦੇ। ਮੈਂ ਤੇਰੇ ਜਜ਼ਬਾਤਾਂ ਦੀ ਕਹਿੰਦਾ ਵੀ ਕਦਰ ਕਰਦਾ, ਪਰ ਸਾਡੇ ਆਪਣੇ ਵੀ ਕੁਝ ਅਸੂਲ ਨੇ ਜਥੇਬੰਦੀ ਦੇ। ਬੱਬੂ ਮੁੰਡੇ ਨੂੰ ਸਮਝਾਉਣ ਦੇ ਲਹਿਜੇ ਵਿੱਚ ਬੋਲਿਆ। ਚੰਗਾ ਫੇਰ ਮੈਨੂੰ ਉਡੀਕ ਰਹੇਗੀ ਤੁਹਾਡੀ, ਬੇਬਸ ਜਿਹਾ ਹੋਇਆ ਮੁੰਡਾ ਬੋਲਿਆ। ਸਾਰੇ ਟੱਬਰ ਨੂੰ ਫਤਿਹ ਬੁਲਾ ਕੇ ਉਹ ਚਾਰੇ ਜਣੇ ਘਰੋਂ ਬਾਹਰ ਹੋ ਗਏ। ਸੋ ਦੋਸਤੋ, ਇਹ ਸੀ ਰਾਜਵੀਰ ਦੀ ਜ਼ਿੰਦਗੀ ਦਾ ਭਾਗ 9ਵਾਂ ਤੇ ਭਾਗ 10ਵਾਂ ਲੈ ਕੇ ਕੱਲ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।